ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਵਾਜ ਧੰਨ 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 ਸਤਿਗੁਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ। ਜਿਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਪਾਵੋ, ਡੁੱਬਦੇ ਪੱਥਰ ਤਾਰੇ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਜੁਗੋ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ ਧੰਨ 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 ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਗੋਦ ਦੇ ਅੰਦਰ ਜੁੜ ਕਰ ਸਜ ਕਰ ਬੈਠ ਰਹੇ ਸਰਬੱਤ ਸੰਗਤ ਮਾਈ ਭਾਈ ਭੈਣ ਭਰਾਵੋ, ਕਲਗੀਧਰ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਬਣਾਈਏ। ਦਾਸ ਨੂੰ ਬੋਲਣ ਦੀ ਅਸੀਸ ਬਖਸ਼ਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਸ਼ਮੇਸ਼ ਪਿਤਾ ਕਲਗੀਧਰ ਮਹਾਰਾਜ ਜੀ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ੍ਰੀ ਰੇਰੂ ਸਾਹਿਬ ਜੀ ਪਾਤਸ਼ਾਹੀ ਦਸਵੀਂ ਨਗਰ ਰਾਮਪੁਰ ਵਿਖੇ ਮਹਾਂਪੁਰਖਾਂ ਦੇ ਤਪ ਅਸਥਾਨਾਂ ਪਰ ਧੰਨ ਧੰਨ ਸ੍ਰੀ ਮਾਨ ਸੰਤ ਬਾਬਾ ਅਤਰ ਸਿੰਘ ਜੀ, ਉਹਨਾਂ ਦੀ ਸਾਲਾਨਾ ਬਰਸੀ ਗੁਰਮਤਿ ਸਮਾਗਮ ਮਨਾਵਣ ਦਾ ਆਪਾਂ ਸਾਰਿਆਂ ਨੂੰ ਸਮਾਂ ਪ੍ਰਾਪਤ ਹੋਇਆ ਹੈ। ਗੁਰੂ ਸਵਾਰਿਓ, ਪਾਵਨ ਗੁਰਬਾਣੀ ਨੇ ਇਹ ਚੀਜ਼ ਨੂੰ ਕਹਿ ਦਿੱਤਾ, ਸਾਧ ਕੀ ਮਹਿਮਾ ਵੇਦ ਨਾ ਜਾਣੇ, ਜੇਤਾ ਸੁਣੇ ਤੇਤਾ ਵਖਿਆਨੇ।
ਮੈਂ ਨਿਮਰਤਾ ਸਹਿਤ ਪਹਿਲਾਂ ਬੇਨਤੀ ਕਰਾਂ, ਮਹਾਂਪੁਰਖ ਬਾਬਾ ਰਣਜੀਤ ਸਿੰਘ ਜੀ, ਬਾਬਾ ਵਿੰਦਰ ਸਿੰਘ ਜੀ, ਕਿਰਪਾ ਕਰਕੇ ਆਪ ਜੀ ਸਟੇਜ ਤੇ ਆ ਜਾਓ ਜੀ, ਕਿਉਂਕਿ ਆਪ ਸਤਿਕਾਰਯੋਗ ਹੋ। ਬਾਬਾ ਵਿੰਦਰ ਸਿੰਘ ਜੀ, ਸ਼੍ਰੀਮਾਨ ਬਾਬਾ ਰਣਜੀਤ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਕਿ ਸਟੇਜ ਤੇ ਆ ਜਾਵੋ। ਸਾਧੂ ਦੀ ਜਿਹੜੀ ਮਹਿਮਾ ਨਾ, ਮੇਰਾ ਮਾਲਕ ਕਹਿੰਦਾ ਕੋਈ ਜਿਤਨਾ ਮਰਜ਼ੀ ਜ਼ੋਰ ਲਾ ਲਵੇ, ਸਾਧ ਕੀ ਮਹਿਮਾ ਵੇਦ ਨਾ ਜਾਣੇ। ਵੇਦ ਵੀ ਸਾਧੂ ਦੀ ਮਹਿਮਾ ਨੂੰ ਪੂਰਾ ਨਹੀਂ ਦੱਸ ਸਕਦੇ। ਜੇਤਾ ਸੁਣੇ ਤੇਤਾ ਵਖਿਆਨੇ। ਮੇਰੇ ਵਰਗੇ ਨੇ ਜਿੰਨਾ ਕੁ ਸੁਣਿਆ ਹੈ, ਜਿੰਨੀ ਕੁ ਮੱਤ ਛੋਟੀ ਹੈ ਪਿਆਰਿਓ ਮੇਰੀ, ਮੈਂ ਉਨੀ ਕੁ ਗੱਲ ਕਰ ਸਕਦਾ ਵਾਂ, ਕਿਉਂਕਿ ਜਿਸ ਸਾਧੂ ਦੀ ਅੱਜ ਵਡਿਆਈਆਂ ਦੇ ਵਿੱਚ ਜੁੜੇ ਆ ਨਾ, ਜਿਸ ਸਾਧੂ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਣ ਵਾਸਤੇ ਆਪਾਂ ਆਏ ਆ, ਉਹ ਕੋਈ ਮੇਰੇ ਵਰਗਾ ਸਾਧੂ ਨਹੀਂ ਸੀ ਜੀ। ਉਹ ਤਾਂ ਬੇਪਰਵਾਹ ਸਦਾ ਰੰਗ ਹਰ ਕੈ, ਜਾ ਕੋ ਪਾਕ ਸੁਆਮੀ, ਉਹ ਪਰਮਾਤਮਾ ਵਾਹਿਗੁਰੂ ਜੀ ਸੁਆਮੀ ਨੂੰ ਜਵਾਬਦੇਹ ਸੀ, ਮੇਰੇ ਵਰਗਿਆਂ ਨੂੰ ਜਵਾਬਦੇਹ ਨਹੀਂ ਸੀ ਪਿਆਰਿਓ। ਉਹ ਸਾਧੂ ਸੀ ਜਿਹੜੇ ਪੂਰਨ ਸਾਧੂ ਸੀ, ਪੂਰਨ ਬ੍ਰਹਮ ਗਿਆਨੀ ਸਨ ਬਾਬਾ ਅਤਰ ਸਿੰਘ ਜੀ। ਤੇ ਜਦੋਂ ਉਹਨਾਂ ਦੀਆਂ ਵਡਿਆਈਆਂ ਦੇ ਅੰਦਰ ਜੁੜਦੇ ਆ ਨਾ, ਉਹਨਾਂ ਨੇ ਇੱਥੇ ਇਸ ਦਰ ਦੇ ਉੱਤੇ ਆਏ ਹੋਏ ਰਾਜੇ ਮਹਾਰਾਜਿਆਂ ਦੀ ਪਰਵਾਹ ਨਹੀਂ ਕੀਤੀ। ਇਸ ਦਰ ਦੇ ਉੱਤੇ ਰੰਗ ਹੱਸੇ ਰੰਗ ਰੋਵੇ, ਚੁੱਪ ਭੀ ਕਰ ਜਾਏ, ਪਰਵਾਹ ਨਹੀਂ ਕਿਸੇ ਕਰੀ, ਵਾਜ ਸੱਚੇ ਨਾਉ। ਆ ਸੱਚੇ ਨਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਬਿਨਾਂ ਉਹ ਕਿਸੇ ਦੀ ਪਰਵਾਹ ਨਹੀਂ ਸੀ ਕਰਦੇ। ਆਪਣੇ ਆਪ ਨੂੰ ਕਦੇ ਉਹਨਾਂ ਨੇ ਸੰਤ ਨਹੀਂ ਸੀ ਕਹਾਇਆ ਪਿਆਰਿਓ। ਪਰ ਜਿਉਂ-ਜਿਉਂ ਸਮਾਂ ਨਿਕਲਦਾ ਨਾ, ਜਿਉਂ-ਜਿਉਂ ਉਹਨਾਂ ਦੇ ਗੁਣ ਸੰਸਾਰ ਦੇ ਸਾਹਮਣੇ ਆਉਂਦੇ ਨੇ, ਤੇ ਉਹਨਾਂ ਦੇ ਗੁਣਾਂ ਵੱਲੀ ਦੇਖ ਕੇ, ਉਹਨਾਂ ਦੇ ਪਾਏ ਹੋਏ ਪੂਰਨਿਆਂ ਵੱਲੀ ਦੇਖ ਕੇ ਪਿਆਰਿਓ, ਆਪਣੇ ਆਪ ਨਿਕਲ ਜਾਂਦਾ ਕਿ ਉਹ ਬਹੁਤ ਮਹਾਂਪੁਰਖ, ਉੱਚੀ ਤੇ ਸੁੱਚੀ ਸੋਚ ਦੇ ਮਾਲਕ ਸਨ ਸੰਤ ਬਾਬਾ ਅਤਰ ਸਿੰਘ ਜੀ। ਦੇਖੋ, ਅੱਜ ਜੇ ਰਾੜਾ ਸਾਹਿਬ ਦੀ ਸੰਪਰਤਾ ਚੱਲ ਰਹੀ ਹੈ ਨਾ, ਸੰਪਰਤਾ ਪੂਰੇ ਸੰਸਾਰ ਦੇ ਵਿੱਚ ਜਾਣੀ ਜਾਂਦੀ ਹੈ ਨਾ, ਰਾੜਾ ਸਾਹਿਬ ਦੀ ਸੰਪਰਤਾ, ਭਗਤ ਪੂਰਨ ਸਿੰਘ ਜੀ ਹੁਣਾਂ ਦਾ ਪਿੰਗਲਵਾੜੇ ਬਾਰੇ ਆਪਾਂ ਗੱਲਾਂ ਕਰਦੇ ਆ ਨਾ, ਉਹਨਾਂ ਨੂੰ ਇੱਥੋਂ ਜਾਗ ਲੱਗਿਆ ਵਾ ਇਸ ਧਰਤੀ ਤੋਂ। ਇਹ ਧਰਤੀ ਰੰਗੀ ਹੋਈ ਧਰਤੀ ਹੈ ਪਿਆਰਿਓ।
ਅੱਜ ਜਿਹੜੇ ਕਿਸੇ ਨੂੰ ਨਾ ਕੋਈ ਕੀਰਤਨ ਨਹੀਂ ਆਉਂਦਾ, ਮੈਂ ਗੁਰੂ ਸਾਹਿਬ ਤੇ ਵਿਸ਼ਵਾਸ ਕਰਕੇ ਕਹਿ ਦਿੰਦਾ ਵਾਂ, ਮੈਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ, ਕਲਗੀਧਰ ਮਹਾਰਾਜ ਤੇ, ਤੇ ਬਾਬਾ ਅਤਰ ਸਿੰਘ ਜੀ ਉਹਨਾਂ ਦੇ ਕੀਤੇ ਹੋਏ ਵਚਨਾਂ ਤੇ ਅੱਜ ਵੀ ਭਰੋਸਾ ਏ। ਜਿਹਨੇ ਕੀਰਤਨ ਸਿੱਖਣਾ ਨਾ, ਇੱਥੇ ਆ ਕੇ ਅਰਦਾਸ ਕਰਕੇ ਚਲੇ ਜਾਇਓ, ਤੇ ਜਦੋਂ ਵੀ ਕੋਈ ਸਮਾਗਮ ਆਊ ਉਹ 'ਤੇ ਆ ਕੇ ਨਮਸਕਾਰਾਂ ਕਰਿਓ ਤੇ ਬਾਬਾ ਅਤਰ ਸਿੰਘ ਜੀ ਹੁਣਾਂ ਨੂੰ ਕਿਹੋ, ਬਾਬਾ ਜੀ ਜਿਵੇਂ ਤੁਸੀਂ ਮਹਾਂਪੁਰਖ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਨੂੰ ਵਚਨ ਕੀਤਾ ਸੀ ਨਾ ਕਿ ਈਸ਼ਰ ਸਿਆ ਫਿਕਰ ਨਾ ਕਰ, ਤੇਰੀਆਂ ਟੇਪਾਂ ਘਰ ਘਰ ਦੇ ਵਿੱਚ ਸੁਣੀਆਂ ਜਾਣਗੀਆਂ। ਬਾਬਾ ਈਸ਼ਰ ਸਿੰਘ ਜੀ ਜਾਣ ਲੱਗੇ ਸੀ ਇੱਕ ਦਿਨ। ਇਸ ਅਸਥਾਨ ਨੇ ਬਹੁਤ ਮਹਾਂਪੁਰਖ ਸਾਧੂ ਪ੍ਰਗਟ ਕੀਤੇ ਨੇ ਪਿਆਰਿਓ। ਇਹ ਬਹੁਤ ਰੰਗੀ ਹੋਈ ਧਰਤੀ ਹੈ, ਕਿਤੇ ਇਸ ਧਰਤੀ ਦੀ ਵਾਈਬ੍ਰੇਸ਼ਨ ਲੈ ਕੇ ਦੇਖ ਲਿਓ। ਤੇ ਜੇ ਕਹੋਗੇ ਮੇਰੇ ਵਰਗੀ ਮੱਤ ਦੇ ਨਾਲ ਲਈ ਜਾਣੀ ਆ, ਨਹੀਂ ਜੀ, ਇਹ ਸਰਧਾ ਦੇ ਨਾਲ ਲਈ ਜਾਣੀ ਹੈ, ਦੁਨਿਆਵੀ ਮੱਤ ਨਾਲ ਨਹੀਂ। ਇੱਥੇ ਦੀ ਵਾਈਬ੍ਰੇਸ਼ਨ ਨੂੰ ਦੇਖਿਆ ਜਾਣਾ, ਇੱਥੇ ਦੀ ਵਾਈਬ੍ਰੇਸ਼ਨ ਵਾਸਤੇ ਇਹਦੇ ਵਿੱਚ ਢਲਣਾ ਪੈਣਾ ਵਾ, ਫੇਰ ਪਤਾ ਲੱਗੂ ਬਾਬਾ ਅਤਰ ਸਿੰਘ ਜੀ ਅੱਜ ਵੀ ਮੌਜੂਦ ਨੇ। ਅੱਜ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਧਰਤੀ ਦੇ ਉੱਤੇ ਹਾਜ਼ਰ ਨਾਜ਼ਰ ਨੇ। ਅੱਜ ਵੀ ਉਹ ਦਾਤਾਂ ਵੰਡ ਰਹੇ ਨੇ ਜਿਵੇਂ ਪਹਿਲਾਂ ਦਾਤਾਂ ਵੰਡ ਰਹੇ ਸਨ। ਜਦੋਂ ਬਾਬਾ ਈਸ਼ਰ ਸਿੰਘ ਜੀ ਜਾਣ ਲੱਗੇ ਨਾ, ਕਹਿੰਦੇ ਈਸ਼ਰ ਸਿੰਘ ਕਿੱਧਰ ਨੂੰ ਚੱਲੇ ਆ? ਮਹਾਂਪੁਰਖ ਬਾਬਾ ਅਤਰ ਸਿੰਘ ਜੀ ਆਖਣ ਲੱਗੇ, ਰੱਬੀ ਰੂਹ ਰੱਬ। ਕਹਿੰਦੇ ਈਸ਼ਰ ਸਿੰਘ ਕਿੱਧਰ ਨੂੰ ਚੱਲੇ ਆ? ਕਹਿੰਦਾ ਮਹਾਰਾਜ ਦੋ ਚਾਰ ਸੁਰਾਂ ਸਿੱਖ ਲਈਏ, ਰੋਟੀ ਜੋਗੇ ਹੋ ਜਾਂਗੇ। ਬਾਬਾ ਈਸ਼ਰ ਸਿੰਘ ਜੀ ਕਮਰਾ ਬੰਦ ਕਰਕੇ ਬਾਜਾ ਵਜਾਇਆ ਕਰਦੇ ਸਨ। ਕਹਿੰਦੇ ਈਸ਼ਰ ਸਿਆ ਐਂ ਕਰਿਆ ਕਰ, ਤੂੰ ਕਮਰਾ ਬੰਦ ਕਰਕੇ ਨਾ ਬਾਜਾ ਵਜਾਇਆ ਕਰ, ਕਮਰਾ ਖੋਲ ਕੇ ਬਾਜਾ ਵਜਾਇਆ ਕਰ। ਆਪਦੇ ਜਿਹੜੇ ਨਾ ਦਰਵਾਜ਼ੇ ਲਾਉਣਾ ਇਹਨਾਂ ਨੂੰ ਬੰਦ ਨਾ ਕਰਿਆ ਕਰ। ਤੇਰੇ ਵਾਜੇ ਦੀ ਆਵਾਜ਼ ਬਾਹਰ ਤੱਕ ਮੈਨੂੰ ਸੁਣਨੀ ਚਾਹੀਦੀ ਆ। ਇਹ ਬਾਬਾ ਅਤਰ ਸਿੰਘ ਜੀ ਦਾ ਹੁਕਮ ਸੀ। ਪਿਆਰਿਓ, ਸਾਧੂ ਬੋਲਦਾ ਬੜੇ ਸਹਿਜ ਸੁਭਾਅ ਦੇ ਨਾਲ ਆ, ਪਰ ਇੱਕ ਗੱਲ ਚੇਤੇ ਰੱਖਿਓ, ਸਾਧੂ ਦਾ ਬੋਲਿਆ ਹੋਇਆ ਬੋਲ ਕਦੇ ਬਿਰਥਾ ਵੀ ਨਹੀਂ ਜਾਂਦਾ। ਕਦੇ ਪੜ੍ਹ ਕੇ ਦੇਖ ਲੈਣਾ ਇਤਿਹਾਸ। ਸਾਧੂ ਫੱਕਰ ਹੋਇਆ ਕਰਦੇ ਨੇ, ਤੇ ਫੱਖਰ ਦੇ ਨਾਲ ਨਾਲ ਕਨਾ ਜੇ ਕਿਤੇ ਪਹਿਲਾਂ ਤਾਂ ਮਾੜਾ ਬਚਨ ਕਿਸੇ ਨੂੰ ਕਹਿੰਦੇ ਨਹੀਂ, ਜਿੱਦਣ ਮੇਰੇ ਵਰਗਾ ਮਸਕਰੀ ਕਰੇ ਨਾ, ਜਿੱਦਣ ਮੇਰੇ ਵਰਗਾ ਆਪਣੇ ਦਿਮਾਗ ਦੀ ਚਤੁਰਾਈ ਦਿਖਾਉਂਦਾ ਹੋਵੇ, ਉਦਣ ਇਹ ਸਾਧੂ ਫੱਕਰ ਹੁੰਦੇ ਨੇ, ਫਿਰ ਖੱਖਰ ਦਾ ਕੰਮ ਵੀ ਕਰ ਜਾਂਦੇ ਨੇ। ਫਿਰ ਕਿਹਾ ਹੋਇਆ ਬੋਲ ਪਾਰ ਵੀ ਚਲਿਆ ਜਾਂਦਾ ਪਿਆਰਿਓ, ਕਿਉਂਕਿ ਸੰਤਨ ਕੀਨੀ ਮਸਕਰੀ ਕੁੱਲ ਗਾਲਨ ਕੀ ਰੀਤ। ਜਿਹੜਾ ਰੱਬ ਦੇ ਪਿਆਰਿਆਂ ਨੂੰ ਮਸਕਰੀ ਕਰਦਾ ਨਾ, ਸੰਤ ਨੂੰ ਮਸਕਰੀ ਕਰਦਾ, ਕੁੱਲ ਗਾਲਣ ਕੀ ਰੀਤ ਕਹਿੰਦੀ, ਉਹਦੀ ਕੁੱਲ ਗਲ ਜਾਂਦੀ ਆ ਜਿਹੜਾ ਰੱਬ ਦੇ ਪਿਆਰੇ ਨੂੰ ਮਸਕਰੀ ਕਰ ਬੈਠੇ। ਨਹੀਂ ਪਿਆਰਿਓ, ਠੀਕ ਆ, ਮੈਂ ਮਾੜਾ ਵਾਂ, ਪਰ ਇਸ ਅਸਥਾਨ ਤੇ ਬਾਬਾ ਅਤਰ ਸਿੰਘ ਸੀ ਬਹੁਤ ਉੱਚੀ ਸੁੱਚੀ ਰੂਹ ਸਨ, ਬੰਦਗੀ ਵਾਲੀ ਰੂਹ ਸਨ। ਕੇਵਲ ਮੇਰੇ ਵਾਂਗੂ ਚੋਲਾ ਪਾਉਣ ਤੱਕ ਸੀਮਤ ਨਹੀਂ ਸੀ ਬਾਬਾ ਅਤਰ ਸਿੰਘ ਜੀ। ਉਹਨਾਂ ਨੇ ਇਸ ਸਥਾਨ ਤੇ ਜਿਹੜੀ ਸੇਵਾ ਕੀਤੀ ਹੈ, ਜਿਹੜੀ ਘਾਲਣਾ ਕੀਤੀ ਆ ਨਾ, ਕਈ ਵਾਰ ਮੇਰੇ ਵਰਗਾ ਚੋਲਾ ਪਾਉਣ ਵਾਲਾ 2-2 3-3 ਘੰਟੇ ਕਥਾ ਕਰਕੇ ਉਹ ਕਿਸੇ ਨੂੰ ਸਿੱਧੇ ਰਾਹ ਨਹੀਂ ਪਾ ਸਕਦਾ। ਸਾਧੂ ਐਸਾ ਹੋਇਆ ਕਰਦਾ ਆ, ਜ਼ਮੀਨ 'ਚ ਹਲ ਵਾਹੁੰਦਾ ਵਾਹੁੰਦਾ ਹੀ ਜਾ, ਤੇਰਾ ਬੇੜਾ ਪਾਰ ਹੋ ਜੂ, ਉਹ ਬੇੜਾ ਪਾਰ ਕਰਾ ਦਿੰਦਾ। ਉਹ ਮੇਰੇ 1.5-2 ਘੰਟੇ ਦੀ ਕਥਾ ਤੇ ਕੋਈ ਜੁੜਨ ਨੂੰ ਤਿਆਰ ਨਹੀਂ, ਪਰ ਬਾਬਾ ਅਤਰ ਸਿੰਘ ਜੀ ਜਿਹਨੂੰ ਬਚਨ ਕਰ ਦਿੰਦੇ ਸੀ, ਉਹਦਾ ਬੇੜਾ ਪਾਰ ਕਰ ਦਿੰਦੇ ਸੀ। ਕਹਿੰਦੇ ਈਸ਼ਰ ਸਿਆਂ ਫਿਕਰ ਨਾ ਕਰਿਆ ਕਰ, ਤੂੰ ਗੇਟ ਖੋਲ੍ਹ ਕੇ ਕਥਾ ਕਰਿਆ ਕਰ, ਤੂੰ ਗੇਟ ਖੋਲ੍ਹ ਕੇ ਨਾ ਬੋਲਿਆ ਕਰ ਉੱਚੀ ਉੱਚੀ, ਤੂੰ ਦਰਵਾਜ਼ੇ ਬੰਦ ਨਾ ਕਰਿਆ ਕਰ, ਤੇਰੇ ਵਾਜੇ ਦੀ ਆਵਾਜ਼ ਮੇਰੇ ਤੱਕ ਸੁਣਨੀ ਚਾਹੀਦੀ ਹੈ। ਕਹਿੰਦੇ ਜਾ ਆਪਣੇ ਕਮਰੇ 'ਚ ਜਾ। ਕਹਿੰਦਾ ਠੀਕ ਆ ਮਹਾਂਪੁਰਖੋ, ਬਾਬਾ ਈਸ਼ਰ ਸਿੰਘ ਜੀ ਆਖਣ ਲੱਗੇ, ਮਹਾਂਪੁਰਖੋ ਠੀਕ ਹੈ। ਸਤ ਬਚਨ ਸਤ ਬਚਨ ਕਹਿ ਕੇ ਕਮਰੇ ਚਲੇ ਗਏ। ਉਸ ਦਿਨ ਤੋਂ ਬਾਅਦ ਬਾਬਾ ਈਸ਼ਰ ਸਿੰਘ ਨੇ ਮੁੜ ਕੇ ਕਦੇ ਆਪਣੇ ਕਮਰੇ ਦਾ ਗੇਟ ਨਹੀਂ ਸੀ ਭੇੜਿਆ। ਜਦੋਂ ਵਾਜਾ ਵਜਾਉਂਦੇ ਸੀ, ਬਾਬਾ ਅਤਰ ਸਿੰਘ ਜੀ ਕਹਿ ਦਿੰਦੇ ਸੀ, ਗੁਰਮੁਖਾ ਅਜੇ ਤੱਕ ਮੇਰੇ ਕੰਨਾਂ ਤੱਕ ਤੇਰੀ ਆਵਾਜ਼ ਨਹੀਂ ਪਾਈ, ਹੋਰ ਉੱਚੀ ਬੋਲ, ਹੋਰ ਉੱਚੀ ਬਾਜਾ ਵਜਾ। ਤੇ ਜਦੋਂ ਨਾ ਵਾਜਾ ਵਜਾਉਂਦੇ ਸੀ, ਬਾਬਾ ਅਤਰ ਸਿੰਘ ਉਹਦਾ ਵਾਜਾ ਸੁਣਿਆ ਕਰਦੇ ਸੀ ਮਹਾਂਪੁਰਖ। ਫਿਰ ਜਦੋਂ ਇਸ ਧਰਤੀ ਦੇ ਉੱਤੇ ਐਸੀਆਂ ਐਸੀਆਂ ਰਹਿਮਤਾਂ ਵਰਤੀਆਂ ਨੇ ਨਾ ਪਿਆਰਿਓ, ਐਸੀਆਂ ਐਸੀਆਂ ਰਹਿਮਤਾਂ ਨੇ ਇਸ ਧਰਤੀ ਦੇ ਉੱਤੇ ਅੱਜ ਵੀ, ਜਿਹਨੇ ਲੈਣੀਆਂ ਨੇ ਨਾ ਉਹ ਝੋਲੀ ਅੱਡ ਲਿਓ। ਅੱਜ ਬਾਬਾ ਅਤਰ ਸਿੰਘ ਨੂੰ ਕਹਿ ਦਿਓ ਕਿ ਮਹਾਂਪੁਰਖੋ ਗੁਰੂ ਕੋਲੋਂ ਸਾਨੂੰ ਆਹ ਦਾਤਾਂ ਲੈ ਦਿਓ, ਤੁਹਾਨੂੰ ਦਾਤਾਂ ਬਾਬਾ ਅਤਰ ਸਿੰਘ ਜੀ ਅੱਜ ਵੀ ਵੰਡ ਰਹੇ ਨੇ, ਲੈਣ ਵਾਲੀ ਵਿਥਾ ਬਣਾ ਲਈਏ ਅਸੀਂ। ਪਰ ਜਿੰਨਾ ਚਿਰ ਵਿਥਾ ਨਹੀਂ ਨਾ ਬਣਦੀ, ਜਿੰਨਾ ਚਿਰ ਅੰਦਰਲਾ ਮਨ ਨਹੀਂ ਭਿੱਜ ਕੇ ਬਾਬਾ ਅਤਰ ਸਿੰਘ ਜੀ ਨੂੰ ਕਹਿੰਦਾ ਕਿ ਬਾਬਾ ਜੀ ਸਾਨੂੰ ਆਹ ਚੀਜ਼ ਦੀ ਲੋੜ ਆ, ਪਿਆਰਿਓ ਓਨਾ ਚਿਰ ਗੱਲ ਨਹੀਂ ਬਣਨੀ ਜੀ। ਬਾਬਾ ਈਸ਼ਰ ਸਿੰਘ ਜੀ ਤੇ ਬਾਬਾ ਭਗਵਾਨ ਸਿੰਘ ਜੀ ਨੂੰ ਨਾ ਮਹਾਂਪੁਰਖਾਂ ਨੇ ਪਹਿਲਾਂ ਦੱਸਤਾ ਸੀ ਕੁਝ ਸਮਾਂ, ਕਹਿੰਦੇ ਈਸ਼ਰ ਸਿਆਂ, ਭਗਵਾਨ ਸਿੰਘ ਜੀ, ਅਸੀਂ ਇੰਨੇ ਸਮੇਂ ਨੂੰ, ਆਹ ਦਿਨ ਨੂੰ, ਆਹ ਘੜੀ ਨੂੰ ਚਲੇ ਜਾਣਾ ਵਾ। ਇਹ ਪੂਰਨ ਬ੍ਰਹਮ ਗਿਆਨੀ ਕੋਈ ਦੱਸ ਸਕਦਾ ਪਿਆਰਿਓ, ਮੇਰੇ ਵਰਗਾ ਨਹੀਂ ਦੱਸ ਸਕਦਾ।
ਪੂਰਨ ਬ੍ਰਹਮ ਗਿਆਨੀ ਉਹ ਹੀ ਦੱਸ ਸਕਦਾ। ਕਹਿੰਦੇ ਜੀ ਅਸੀਂ ਚਲੇ ਜਾਣਾ ਭਾਈ, ਕਿਸੇ ਚੀਜ਼ ਦੀ ਲੋੜ ਹੋਊ ਦੱਸ ਦਿਓ। ਤੇ ਉਸ ਸਮੇਂ ਬਾਬਾ ਈਸਰ ਸਿੰਘ ਨੇ ਫਿਰ ਕੀ ਮੰਗਿਆ? ਉਹ ਕਹਿੰਦੇ ਮਹਾਰਾਜ ਸਾਨੂੰ ਕੀਰਤਨ ਦੀ ਦਾਤ ਦੇ ਦਿਓ। ਬਾਬਾ ਅਤਰ ਸਿੰਘ ਜੀ ਦੇ ਬਚਨ ਸੀ। ਬਾਬਾ ਅਤਰ ਸਿੰਘ ਜੀ ਮਹਾਂਪੁਰਖਾਂ ਦੀ ਬਾਬਾ ਈਸ਼ਰ ਸਿੰਘ ਤੇ ਪੂਰਨ ਕਿਰਪਾ ਸੀ। ਕਹਿੰਦੇ ਈਸ਼ਰ ਸਿਆਂ ਫਿਕਰ ਨਾ ਕਰ, ਜਾ ਤੂੰ ਜਿੱਥੇ ਮਰਜ਼ੀ ਚਲਿਆ ਜਾਈਂ, ਦੁਨੀਆ ਦੇ ਵਿੱਚ ਲੋਕ ਬਾਜੇ ਬਹੁਤ ਚੱਕੀ ਫਿਰਨਗੇ, ਦੁਨੀਆ ਦੇ ਵਿੱਚ ਕੀਰਤਨ ਕਰਨ ਵਾਲੇ ਬਹੁਤ ਹੋਣਗੇ। ਈਸ਼ਰ ਸਿਆਂ ਜਿਹੜਾ ਬਾਜਾ ਤੂੰ ਵਜਾ ਦੇਂਗਾ, ਜਿਹੜਾ ਕੀਰਤਨ ਤੂੰ ਕਰ ਦੇਂਗਾ, ਉਸ ਤੋਂ ਬਾਅਦ ਕੋਈ ਤੇਰੇ ਵਰਗਾ ਕੀਰਤਨ ਨਹੀਂ ਕਰ ਸਕੂਗਾ, ਉਹ ਤੇਰੇ ਵਰਗਾ ਕੋਈ ਬਾਜਾ ਨਹੀਂ ਵਜਾ ਸਕੂਗਾ। ਇਹ ਇਸ ਧਰਤੀ ਦੇ ਮਹਾਂਪੁਰਖ ਬਾਬਾ ਅਤਰ ਸਿੰਘ ਜੀ ਦੀ ਪੂਰਨ ਕਿਰਪਾ ਸੀ, ਉਹਨਾਂ ਦੇ ਬਚਨ ਸੀ। ਪਿਆਰਿਓ, ਅੱਜ ਮੈਂ ਵੀ ਰਾੜਾ ਸਾਹਿਬ ਦੀ ਧਰਤੀ ਤੋਂ ਕੀਰਤਨ ਸਿੱਖਿਆ। ਬਾਬਾ ਅਮਰ ਸਿੰਘ ਜੀ ਮੇਰੇ ਉਸਤਾਦ ਨੇ, ਮੈਂ ਆਮ ਹੀ ਗੱਲ ਕਰਦਾ, ਪਰ ਜਿਹੜਾ ਵਾਜਾ ਬਾਬਾ ਅਤਰ ਸਿੰਘ ਜੀ ਦੇ ਹੁਕਮ ਅਨੁਸਾਰ ਬਾਬਾ ਈਸ਼ਰ ਸਿੰਘ ਜੀ ਵਜਾ ਗਏ, ਪਿਆਰਿਓ ਅੱਜ ਕਿਸੇ ਕੋਲੋਂ ਨਹੀਂ ਉਹ ਵਾਜਾ ਵੱਜਿਆ। ਉਹਨੇ ਪੂਰਨ ਸਾਧੂ ਸੀ, ਪੂਰੀ ਕਿਰਪਾ ਸੀ ਉਹਨਾਂ ਉੱਪਰ। ਪਿਆਰਿਓ, ਇਸ ਧਰਤੀ ਦੇ ਉੱਤੇ ਜਦੋਂ ਭਗਤ ਪੂਰਨ ਸਿੰਘ ਜੀ ਨੂੰ ਕਿਤੋਂ ਪ੍ਰਸ਼ਾਦਾ ਨਹੀਂ ਮਿਲਿਆ ਨਾ, ਆ ਲਾਈਨੋਂ ਲਾਈਨ ਆ ਰਹੇ ਸੀ, ਕਿਤੋਂ ਪ੍ਰਸ਼ਾਦਾ ਨਹੀਂ ਮਿਲਿਆ, ਇਸ ਸਥਾਨ ਤੇ ਆ ਗਏ। ਬਾਬਾ ਅਤਰ ਸਿੰਘ ਜੀ ਨੇ ਗਰਮ ਪਾਣੀ ਕਰਕੇ ਭਗਤ ਪੂਰਨ ਸਿੰਘ ਦੇ ਪੈਰ ਧਵਾਏ ਸੀ। ਉਹ ਇਹ ਅਸਲ ਵਿੱਚ ਪਹਿਲਾਂ ਨਹੀਂ ਸੀ ਇਹ ਲਾਈਨ ਦੇ ਵਿੱਚ ਭਗਤ ਪੂਰਨ ਸਿੰਘ ਜੀ। ਬਾਬਾ ਅਤਰ ਸਿੰਘ ਜੀ ਨੇ ਆਪਣੇ ਹੱਥੀਂ ਉਹਨਾਂ ਨੂੰ ਪ੍ਰਸ਼ਾਦਾ ਬਣਾ ਕੇ ਤਿਆਰ ਕਰਕੇ ਛਕਾਇਆ। ਪਿਆਰਿਓ, ਅੱਜ ਮੇਰੇ ਵਰਗਾ ਕਿਸੇ ਨੂੰ ਪ੍ਰਸ਼ਾਦਾ ਤਿਆਰ ਕਰਕੇ ਛਕਾ ਦੂਗਾ? ਨਹੀਂ ਪਿਆਰਿਓ, ਮੈਂ ਨਹੀਂ ਛਕਾਉਣ ਕਿਸੇ ਨੂੰ ਤਿਆਰ। ਮੈਂ ਤਾਂ ਸੰਗਤ ਦੇ ਵਿੱਚ ਲਾਈਨ ਦੇ ਵਿੱਚ ਬੈਠਣ ਨੂੰ ਤਿਆਰ ਨਹੀਂ ਹੈ ਪਿਆਰਿਓ। ਮੇਰੀ ਤਾਂ ਬਿਥਾ ਅੱਜ ਐਸੀ ਬਣ ਗਈ ਹੈ, ਮੈਂ ਤਾਂ ਲੰਗਰ ਦੇ ਵਿੱਚ ਸੰਗਤ ਦੇ ਬਰਾਬਰ ਬੈਠ ਕੇ ਪ੍ਰਸ਼ਾਦਾ ਛਕਣ ਨੂੰ ਅੱਜ ਤਿਆਰ ਨਹੀਂ ਹੈ। ਉਹ ਪੂਰਨ ਸਾਧੂ ਨੇ ਨਾ ਆਪਣੇ ਹੱਥੀਂ ਪ੍ਰਸ਼ਾਦਾ ਤਿਆਰ ਕੀਤਾ ਤੇ ਭਗਤ ਪੂਰਨ ਸਿੰਘ ਨੂੰ ਛਕਾਇਆ। ਭਗਤ ਪੂਰਨ ਸਿੰਘ ਨੂੰ ਆਖਣ ਲੱਗੇ ਬਾਬਾ ਅਤਰ ਸਿੰਘ ਜੀ, ਗੁਰਮੁਖਾ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ, ਦੱਸ ਕਿਹੜੇ ਟਾਈਮ ਉੱਠੇਗਾ? ਹੁਣ ਪਿਆਰਿਓ, ਉਹ ਤਾਂ ਦੂਜੇ ਲੋਟ ਵਿਚਾਰੇ ਉੱਠਣ ਵਾਲੇ ਸੀ, ਮੇਰੇ ਵਾਂਗੂ ਦਿਨ ਚੜ੍ਹੇ ਉੱਠਣ ਵਾਲੇ ਸੀ। ਜਦੋਂ ਨਾ 2 ਵਜੇ ਬਾਬਾ ਅਤਰ ਸਿੰਘ ਜੀ ਨੇ ਪਾਣੀ ਗਰਮ ਕਰਕੇ ਬਾਲਟੀ ਭਗਤ ਪੂਰਨ ਸਿੰਘ ਜੀ ਦੇ ਸਿਰਹਾਣੇ ਰੱਖਤੀ। ਕਹਿੰਦੇ ਗੁਰਮੁਖੋ ਉੱਠ ਖੜੋ, ਉੱਠ ਕੇ ਇਸ਼ਨਾਨ ਕਰੋ, ਉੱਠ ਕੇ ਰੱਬ ਦੇ ਨਾਲ ਜੁੜੋ।
ਇਹ ਸੀ ਇਸ ਦਰ ਦੇ, ਇਸ ਅਸਥਾਨ ਦੇ, ਕਲਗੀਧਰ ਮਹਾਰਾਜ ਦੇ ਦਰ ਦੇ ਪੂਰਨ ਸੇਵਕ ਬਾਬਾ ਅਤਰ ਸਿੰਘ ਜੀ। ਅੱਜ ਗੁਰੂ ਸਵਾਰਿਓ ਰਾੜਾ ਸਾਹਿਬ ਦੀ ਸੰਪਰਤਾ ਤੇ ਇਸ ਦਰ ਦੀ ਕਿਰਪਾ ਏ। ਰਾੜਾ ਸਾਹਿਬ ਦੀ ਸੰਪਰਤਾ ਜੇ ਦੁਨੀਆ ਦੇ ਵਿੱਚ ਜਾਣੀ ਜਾਂਦੀ ਆ ਨਾ, ਭਗਤ ਪੂਰਨ ਸਿੰਘ ਜੀ ਹੁਣਾਂ ਦੀ ਸੰਪਰਤਾ ਪਿੰਗਲਵਾੜਾ ਜੇ ਦੁਨੀਆ ਦੇ ਵਿੱਚ ਜਾਣਿਆ ਜਾਂਦਾ, ਇਸ ਦਰ ਦੀ ਬਦੌਲਤ ਜਾਣਿਆ ਜਾਂਦਾ ਪਿਆਰਿਓ। ਜਿਹੜਾ ਬਾਬਾ ਅਤਰ ਸਿੰਘ ਜੀ ਬਚਨ ਕਰ ਦਿੰਦੇ ਸੀ, ਉਹ ਪਿਆਰਿਓ ਪਾਰ ਹੋ ਜਾਇਆ ਕਰਦਾ ਸੀ, ਉਹ ਬਖਸ਼ਿਸ਼ਾਂ ਦੇ ਘਰ ਦੇ ਵਿੱਚ ਆ ਜਾਂਦਾ ਸਨ। ਅੱਜ ਉਹਨਾਂ ਮਹਾਂਪੁਰਖਾਂ ਦੀ ਸਾਲਾਨਾ ਬਰਸੀ ਯਾਦ ਦੇ ਵਿੱਚ ਜੁੜਿਓ। ਮੇਰੇ ਵਰਗਾ ਨਿਮਾਣਾ ਜਿਹਾ, ਮੇਰੇ ਵਰਗਾ ਨਲਾਇਕ ਬੰਦਾ ਵੀ ਉਹਨਾਂ ਦੇ ਚਰਨਾਂ 'ਚ ਅਦਬ ਸਹਿਤ ਸੀਸ ਝੁਕਾਉਣ ਵਾਸਤੇ ਆਇਆ। ਆਪ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਅਸੀਸ ਬਖਸ਼ਣਾ, ਕਲਗੀਧਰ ਮਹਾਰਾਜ ਕਿਰਪਾ ਕਰਨ, ਆਪਣੇ ਪਾਵਨ ਦਰ ਦੀ ਯੋਗ ਸੇਵਾ ਕਰਨ ਦੀ ਬਲ ਤੇ ਬੁੱਧ ਬਖਸ਼ ਦੇਵਣ। ਬੇਅੰਤ ਭੁੱਲਾਂ ਹੋਈਆਂ ਨੇ ਪਿਆਰਿਓ, ਭੁੱਲਾਂ ਮੇਰੀਆਂ ਨੇ, ਬਖਸ਼ਿਸ਼ਾਂ ਗੁਰੂ ਦੀਆਂ ਨੇ, ਹੁਕਮ ਗੁਰੂ ਦਾ ਵਾ, ਵਡਿਆਈਆਂ ਮਹਾਂਪੁਰਖਾਂ ਦੀਆਂ ਨੇ, ਵਡਿਆਈਆਂ ਗੁਰੂ ਦੀਆਂ ਨੇ, ਵਡਿਆਈਆਂ ਆਪਣੀ ਝੋਲੀ 'ਚ ਪਾ ਦੇਣੀਆਂ, ਗਲਤੀਆਂ ਮੇਰੀ ਝੋਲੀ ਦੇ ਵਿੱਚ ਸੱਟ ਦੇਣੀਆਂ। ਆਪ ਸਾਰੀਆਂ ਸੰਗਤਾਂ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।